ਸਭ ਤੋਂ ਪਹਿਲਾਂ ਤੇ ਮੈਂ ਆਪਣੇ ਕਨਸਟੀਚੁਐਂਸੀ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਇਸ ਲਾਇਕ ਸਮਝਿਆ ਤੇ ਮੈਨੂੰ ਸੀਟ ਜਿਤਾ ਕੇ ਤੇ ਮੰਤਰੀ ਸਾਹਿਬ ਦੇ ਝੋਲੀ ਪਾਈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਕੰਮਾਂ ਨੂੰ ਕਿਸ ਤਰ੍ਹਾਂ?
ਸਭ ਤੋਂ ਪਹਿਲਾਂ ਜਿਹੜੀ ਲੋਕਾਂ ਨੇ ਮੈਨੂੰ ਡਿਊਟੀ ਦਿੱਤੀ ਹੈ, ਉਹ ਪਹਿਲ ਦੇ ਆਧਾਰ ਤੇ ਕੋਸ਼ਿਸ਼ ਕੀਤੀ ਜਾਏਗੀ ਕਿ ਕੋਈ ਜਿਹੜਾ ਵੀ ਕੋਈ ਬਣਦਾ ਕੰਮ ਹੋਏਗਾ, ਉਹ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ।
ਤੁਹਾਡੇ ਵੋਟਰ ਸਪੋਰਟਰਾਂ ਦਾ ਧੰਨਵਾਦ ਕਿਸ ਤਰ੍ਹਾਂ ਕਰੋਗੇ?
ਮੈਂ ਤਹਿ ਦਿਲ ਤੋਂ ਉਹਦਾ ਸ਼ੁਕਰੀਆ ਅਦਾ ਜੀ ਔਰ ਮੋਸਟ welcome ਹੈ ਔਰ ਮੇਰੇ ਦਰਵਾਜ਼ੇ ਉਹਦੇ ਲਈ ਹਮੇਸ਼ਾ ਖੁੱਲ੍ਹੇ ਹੈ, ਫੋਨ ਵੀ ਖੁੱਲ੍ਹਾ ਹੈ, ਜਿਸਲੇ ਮਰਜ਼ੀ ਮੇਰੇ ਕੋਲ ਆ ਸਕਦੇ ਆ ਤੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੈਂ ਉਹਦਾ।
ਜੀ, ਪਹਿਲਾਂ ਤਾਂ ਮੈਂ ਆਪਣੇ ਵਰਕਰਾਂ ਦਾ ਤੇ ਭੋਆ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਮੈਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ। ਤੇ ਉਸ ਤੋਂ ਬਾਅਦ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਮੈਨੂੰ ਇਸ ਲਾਇਕ ਸਮਝਿਆ ਜੀ।
ਸਰ, ਬਾਕੀ ਕੰਮ ਜਿਹੜੇ ਹੁਣ ਰਹਿੰਦੇ ਕੰਮ ਆ, ਲੋਕਾਂ ਨੇ ਤੁਹਾਨੂੰ ਕੰਪੇਨਿੰਗ ਦੇ ਵਿੱਚ ਜਿਹੜੇ?
ਬਿਲਕੁਲ ਜੀ, ਕੰਪੇਨ 'ਚ ਕਾਫੀ ਲੋਕਾਂ ਨੇ ਸਾਨੂੰ ਮਤਲਬ ਆਪਣੀ ਕੁਝ ਕੰਮ ਦੱਸੇ ਆ, ਉਹ ਆਪਾਂ ਕੰਮ ਜ਼ਰੂਰ ਕਰਾਂਗੇ, ਧਿਆਨ 'ਚ ਨੇ ਸਾਰੇ ਕੰਮ। ਬਾਕੀ ਲੋਕਾਂ ਵਾਸਤੇ ਆਪਾਂ ਸਾਡੇ ਦਰਵਾਜ਼ੇ ਬਿਲਕੁਲ ਖੁੱਲ੍ਹੇ ਰਹਿਣਗੇ, ਆਪਾਂ ਜਦੋਂ ਵੀ ਮੋਸਟ welcome ਸਾਰੇ। ਬਾਕੀ ਪੂਰੇ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਭਾਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਾਡੇ ਨਾਲ ਸਾਡੇ ਬਰਾਬਰ ਵਰਕਰੀ ਕੀਤੀ ਆ, ਸਾਡੀ ਇੱਕ ਇੱਕ ਗੱਲ ਲੋਕਾਂ ਦੇ ਵਿੱਚ ਪਹੁੰਚਾਈ ਆ। ਤੇ ਨਿਤਿਨ ਭਾਜੀ ਦੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਨਿਤਿਨ ਭਾਈ ਸਾਡੇ ਜਿੱਤੇ ਦੇ ਨੇ, ਬਸ ਐਲਾਨ ਹੋਣਾ ਬਾਕੀ ਆ। ਤੇ ਉਹ ਹਿਸਾਬ ਕੱਲ੍ਹ ਤੁਸੀਂ ਵੇਖ ਹੀ ਲਿਆ ਕਿ ਲੋਕਾਂ ਨੇ ਭਰਵਾਂ ਪਿਆਰ ਦਿੱਤਾ ਵਾ। 1400 ਦੇ ਮੁਕਾਬਲੇ ਕੋਈ ਲੀਡ ਨਹੀਂ ਪਾ ਰਹੀ ਹੈ ਸਾਡੇ ਭਾਈ ਨਿਤਿਨ ਭਾਈ ਜੀ ਨੇ। ਇਹ ਸਿਰਫ ਔਰ ਸਿਰਫ ਪਾਰਟੀ ਦੇ ਚੰਗੇ ਕੰਮ, ਚੰਗਾ ਚਿਹਰਾ ਪਾਰਟੀ ਨੇ ਦਿੱਤਾ ਸੀ ਸਾਨੂੰ ਤੇ ਚੰਗੀ ਪਾਰਟੀ ਨਾਲ ਜੁੜਨ ਦਾ ਚੰਗਾ ਨਤੀਜਾ ਮਿਲਦਾ ਵਾ। ਇਸੇ ਕਰਕੇ ਮੈਂ ਫਿਰ ਇਹੀ ਕਹਾਂਗਾ ਭੋਏ ਹਲਕੇ ਦੇ ਲੋਕਾਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਦਾ। ਮੰਤਰੀ ਸਾਹਿਬ ਜੀ ਨੂੰ, ਸਾਡੇ ਕੈਂਡੀਡੇਟ ਨਿਤਿਨ ਭਾਜੀ ਜੀ ਨੂੰ ਧੰਨਵਾਦ ਕਰਦੇ ਹਾਂ ਆਪਾਂ। ਚੰਗੀ ਪਾਰਟੀ ਨਾਲ ਜੁੜਨ ਦਾ ਚੰਗਾ ਨਤੀਜਾ ਵਾ। ਇਸ ਕਰਕੇ ਆਮ ਆਦਮੀ ਪਾਰਟੀ ਜਿੰਦਾਬਾਦ, ਲਾਲ ਚੰਦ ਕਟਾਰੂਚੱਕ ਜਿੰਦਾਬਾਦ, ਨਿਤਿਨ ਠਾਕੁਰ ਜਿੰਦਾਬਾਦ।